ਤੁਸੀਂ ਸੁਣ ਰਹੇ ਹੋ ਅਧਿਆਇ ਬਾਈ, ਮਨ ਵਿੱਚ ਸ਼ੰਕਾ ਨਾ ਆਉਣ ਦਿਓ। ਤੁਹਾਡੀ ਯੋਗਤਾ ਦੇ ਬਾਰੇ ਲੋਕਾਂ ਦਾ ਵਿਚਾਰ ਕੁਝ ਵੀ ਕਿਉਂ ਨਾ ਹੋਵੇ, ਤੁਸੀਂ ਕਦੇ ਆਪਣੇ ਮਨ ਵਿੱਚ ਸ਼ੰਕਾ ਨੂੰ ਸਥਾਨ ਨਾ ਦਿਓ ਕਿ ਜਿਸ ਕੰਮ ਨੂੰ ਕਰਨ ਦੀ ਤੁਹਾਡੇ ਮਨ ਵਿੱਚ ਇੱਛਾ ਹੈ ਜਾਂ ਜੋ ਕੁਝ ਤੁਸੀਂ ਬਣਨਾ ਚਾਹੁੰਦੇ ਹੋ, ਤੁਸੀਂ ਉਹ ਨਹੀਂ ਕਰ ਸਕਦੇ। ਆਪਣੇ ਵਿਅਕਤੀਗਤ ਵਿਸ਼ਵਾਸ ਨੂੰ ਹਰ ਢੰਗ ਨਾਲ ਵਧਾਓ। ਤੁਸੀਂ ਅਜਿਹਾ ਕਰ ਸਕਦੇ ਹੋ। ਆਪਣੇ ਮਨ ਵਿੱਚ ਵਾਰ-ਵਾਰ ਇਹੀ ਸ਼ਬਦ ਦੁਹਰਾਉਂਦੇ ਰਹੋ, ਮੈਂ ਆਤਮਾ ਹਾਂ, ਮੈਂ ਸਭ ਕੁਝ ਕਰ ਸਕਦਾ ਹਾਂ। ਮੇਰੇ ਲਈ ਹਰ ਵਸਤੂ ਸੰਭਵ ਹੈ। ਅਸੰਭਵ ਸ਼ਬਦ ਮੂਰਖਾਂ ਦੇ ਸ਼ਬਦਕੋਸ਼ ਵਿੱਚ ਮਿਲਦਾ ਹੈ। ਇਸ ਪ੍ਰਕਾਰ ਦੀਆਂ ਗੱਲਾਂ ਸੋਚਣ ਨਾਲ ਮਨੁੱਖ ਆਪਣੀ ਆਤਮਾ ਤੱਕ ਪਹੁੰਚ ਸਕਦਾ ਹੈ ਅਤੇ ਅਦਿੱਖ ਅਤੇ ਗੁਪਤ ਸ਼ਕਤੀਆਂ ਨੂੰ ਜਾਗਰਤ ਕਰਕੇ ਅਦਭੁਤ ਸੰਭਾਵਨਾਵਾਂ ਦਾ ਮਾਲਕ ਬਣ ਸਕਦਾ ਹੈ। ਜੇਕਰ ਤੁਹਾਨੂੰ ਆਪਣੇ ਆਪ ਤੇ ਵਿਸ਼ਵਾਸ ਹੈ, ਆਪਣੀਆਂ ਯੋਗਤਾਵਾਂ ਤੇ ਭਰੋਸਾ ਹੈ, ਤਾਂ ਤੁਹਾਨੂੰ ਦੇਖ ਕੇ ਦੂਸਰੇ ਲੋਕ ਵੀ ਤੁਹਾਡੇ ਪ੍ਰਤੀ ਚੰਗੀ ਰਾਏ ਰੱਖਣਗੇ ਅਤੇ ਤੁਹਾਡੇ ਉੱਪਰ ਵਿਸ਼ਵਾਸ ਕਰਨ ਲੱਗਣਗੇ। ਸਾਡੀ ਆਤਮਿਕ ਅਤੇ ਮਾਨਸਿਕ ਸ਼ਕਤੀ ਤੋਂ ਵੱਧ ਕੇ ਕੋਈ ਗੱਲ ਜ਼ਿਆਦਾ ਪ੍ਰਭਾਵਸ਼ਾਲੀ ਨਹੀਂ ਹੁੰਦੀ। ਹਰ ਨੌਜਵਾਨ ਨੂੰ ਬਚਪਨ ਤੋਂ ਹੀ ਇਹ ਸਿੱਖਿਆ ਦੇਣੀ ਚਾਹੀਦੀ ਹੈ ਕਿ ਪ੍ਰਕਿਰਤੀ ਦੀ ਇੱਛਾ ਇਹ ਹੈ ਕਿ ਸੰਸਾਰ ਵਿੱਚ ਜੋ ਕੰਮ ਤੁਸੀਂ ਕਰਨਾ ਹੈ, ਜਿਸ ਪਦ ਤੇ ਤੁਸੀਂ ਪਹੁੰਚਣਾ ਹੈ, ਉਹ ਕੰਮ ਕੋਈ ਦੂਸਰਾ ਨਹੀਂ ਕਰ ਸਕਦਾ, ਉੱਥੇ ਕੋਈ ਦੂਸਰਾ ਨਹੀਂ ਪਹੁੰਚ ਸਕਦਾ। ਉਸ ਨੂੰ ਆਸ਼ਾ ਕਰਨੀ ਚਾਹੀਦੀ ਹੈ ਕਿ ਇੱਕ ਨਾ ਇੱਕ ਦਿਨ ਉਹ ਉਸ ਕੰਮ ਨੂੰ ਕਰਕੇ ਰਹੇਗਾ। ਉਸ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਮਨੁੱਖ ਨੂੰ ਪਰਮਾਤਮਾ ਨੇ ਆਪਣੀ ਸੂਰਤ ਤੇ ਬਣਾਇਆ ਹੈ, ਇਸ ਲਈ ਆਤਮਾ ਹੀ ਅਜ਼ਰ ਅਮਰ ਹੈ। ਈਸ਼ਵਰ ਦੀ ਬਣਾਈ ਹੋਈ ਸੂਰਤ ਨੂੰ ਕਦੇ ਅਸਫਲਤਾ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਹਰ ਬੱਚੇ ਨੂੰ ਸਿਖਾਇਆ ਜਾਣਾ ਚਾਹੀਦਾ ਹੈ ਕਿ ਉਹ ਆਪਣੇ ਬਾਰੇ ਵਿੱਚ ਉੱਚ ਵਿਚਾਰ ਰੱਖੇ, ਆਪਣੀਆਂ ਸੰਭਾਵਨਾਵਾਂ, ਯੋਗਤਾਵਾਂ ਅਤੇ ਸਮਰੱਥਾਵਾਂ ਅਤੇ ਆਪਣੇ ਭਵਿੱਖ ਦੀ ਉਚਿਤ ਰੂਪ ਰੇਖਾ ਤਿਆਰ ਕਰੇ। ਇਸ ਪ੍ਰਕਾਰ ਉਸ ਦੇ ਆਤਮ ਸਨਮਾਨ ਵਿੱਚ ਉੱਨਤੀ ਹੋਵੇਗੀ, ਉਸ ਦਾ ਸਰੀਰ ਹਰਸ਼ ਨਾਲ ਫੁੱਲਿਆ ਨਹੀਂ ਸਮਾਵੇਗਾ ਅਤੇ ਵਧਦਾ ਜਾਵੇਗਾ। ਜੇਕਰ ਮਾਤਾ-ਪਿਤਾ ਅਤੇ ਅਧਿਆਪਕਾਂ ਨੂੰ ਇਸ ਗੱਲ ਦਾ ਗਿਆਨ ਹੈ ਕਿ ਠੀਕ ਢੰਗ ਨਾਲ ਸੋਚਣ ਅਤੇ ਚਿੰਤਨ ਕਰਨ ਨਾਲ ਮਾਨਸਿਕ ਸ਼ਕਤੀਆਂ ਦਾ ਵਿਕਾਸ ਹੁੰਦਾ ਹੈ, ਮਨੁੱਖੀ ਸਮਰੱਥਾ ਵਿੱਚ ਵਾਧਾ ਹੁੰਦਾ ਹੈ, ਕਮਜ਼ੋਰ ਅੰਗ ਬਲਵਾਨ ਹੋ ਜਾਂਦੇ ਹਨ ਅਤੇ ਤਰੁੱਟੀਆਂ ਵਿੱਚ ਸੁਧਾਰ ਹੋ ਜਾਂਦਾ ਹੈ, ਤਾਂ ਕਲਪਨਾ ਕਰੀਏ ਕਿ ਉਹਨਾਂ ਦੇ ਦੇਸ਼, ਜਾਤੀ ਅਤੇ ਮਾਨਵਤਾ ਨੂੰ ਕਿੰਨਾ ਲਾਭ ਪਹੁੰਚ ਸਕਦਾ ਹੈ।
ਉਹ ਸਮਾਂ ਆਉਣ ਵਾਲਾ ਹੈ ਜਦੋਂ ਕਿਸੇ ਸ਼ਰਮੀਲੇ ਅਤੇ ਡਰਪੋਕ ਨਵਯੁਵਕ ਵਿੱਚ ਜੇਕਰ ਆਤਮ-ਵਿਸ਼ਵਾਸ ਅਤੇ ਕੰਮ ਸ਼ੁਰੂ ਕਰਨ ਦਾ ਸਾਹਸ ਹੋਵੇਗਾ, ਤਾਂ ਉਸ ਦੇ ਦਿਮਾਗ ਦੇ ਕਮਜ਼ੋਰ ਭਾਗਾਂ ਵਿੱਚ ਵਿਚਾਰਾਂ ਦਾ ਪ੍ਰਕਾਸ਼ ਫੈਲਾ ਕੇ ਉਹਨਾਂ ਤਰੁੱਟੀਆਂ ਨੂੰ ਦੂਰ ਕੀਤਾ ਜਾਵੇਗਾ ਅਤੇ ਉਹਨਾਂ ਮਾਨਸਿਕ ਤੰਤੂਆਂ ਦਾ ਨਵ ਨਿਰਮਾਣ ਕੀਤਾ ਜਾਵੇਗਾ। ਇਹ ਜਾਣਨ ਨਾਲ ਹਰ ਪ੍ਰਕਾਰ ਦਾ ਲਾਭ ਹੁੰਦਾ ਹੈ ਕਿ ਤੁਹਾਨੂੰ ਆਪਣਾ ਸੁਭਾਅ ਕਿਹੋ ਜਿਹਾ ਬਣਾਉਣਾ ਚਾਹੀਦਾ ਹੈ, ਤਾਂ ਕਿ ਤੁਸੀਂ ਦੂਸਰੇ ਲੋਕਾਂ ਦੀ ਸਹਾਇਤਾ ਦੇਣ ਵਾਲੇ ਵਿਚਾਰਾਂ ਨਾਲ, ਜੋ ਉਹ ਤੁਹਾਡੇ ਬਾਰੇ ਮਨ ਵਿੱਚ ਰੱਖਦੇ ਹਨ, ਪੂਰਾ-ਪੂਰਾ ਲਾਭ ਉਠਾ ਸਕੋ। ਜੇਕਰ ਵਿਅਕਤੀ ਪੂਰੀ ਤਰ੍ਹਾਂ ਨਿਰਾਸ਼ ਅਤੇ ਉਤਸ਼ਾਹਹੀਣ ਹੋ ਜਾਵੇ ਅਤੇ ਹੱਥ ਪੈਰ ਵੀ ਨਾ ਹਿਲਾਵੇ ਤੇ ਦੂਸਰੇ ਲੋਕ ਉਸ ਦੀ ਸਹਾਇਤਾ ਕਰਨ ਅਤੇ ਉਸ ਨੂੰ ਪ੍ਰੋਤਸਾਹਨ ਕਰਨ ਦੀ ਬਜਾਏ ਨਿਰਾਸ਼ ਕਰਨ, ਤਾਂ ਉਸ ਦੀ ਬਚੀ-ਖੁਚੀ ਹਿੰਮਤ ਵੀ ਸਮਾਪਤ ਹੋ ਜਾਏਗੀ। ਜੇਕਰ ਕੋਈ ਵਿਅਕਤੀ ਨਿਕੰਮਾ ਜਾਂ ਨਿਠੱਲਾ ਹੋਣ ਕਾਰਨ ਬਦਨਾਮ ਹੋ ਜਾਏ, ਤਾਂ ਇਸ ਗੱਲ ਦਾ ਉਸ ਦੇ ਜੀਵਨ 'ਤੇ ਜੋ ਨਿਰਾਸ਼ ਭਰਪੂਰ ਵਿਨਾਸ਼ਕਾਰੀ ਪ੍ਰਭਾਵ ਪਵੇਗਾ, ਉਸ ਦਾ ਅਨੁਮਾਨ ਨਹੀਂ ਲਗਾਇਆ ਜਾ ਸਕਦਾ। ਜੇਕਰ ਸਾਡੇ ਧਨ ਅਤੇ ਪ੍ਰਤਿਸ਼ਠਾ ਦਾ ਨੁਕਸਾਨ ਹੋਣਾ ਆਰੰਭ ਹੋ ਜਾਏ, ਤਾਂ ਲੋਕ ਕਹਿਣ ਲੱਗਣਗੇ, ਇਹ ਉਸੇ ਦੇ ਯੋਗ ਹੈ। ਉਹ ਵੱਧ ਤੋਂ ਵੱਧ ਹੱਥ ਫੈਲਾਉਣ ਲੱਗ ਪਿਆ ਸੀ ਅਤੇ ਉਸ ਦਾ ਇਹੀ ਨਤੀਜਾ ਨਿਕਲਣਾ ਸੀ। ਜੇਕਰ ਜਨਤਾ ਜਾਣਦੀ ਹੈ ਕਿ ਸਾਡਾ ਵਪਾਰ ਦਿਨ ਪ੍ਰਤੀ ਦਿਨ ਉੱਨਤੀ ਕਰ ਰਿਹਾ ਹੈ, ਤਾਂ ਹਰ ਕੋਈ ਆਪਣੀ ਗੱਲਬਾਤ, ਆਪਣੇ ਵਿਚਾਰਾਂ ਅਤੇ ਆਪਣੇ ਵਿਵਹਾਰ ਨਾਲ ਸਾਡੀ ਸਹਾਇਤਾ ਕਰਨ ਆਉਂਦਾ ਹੈ। ਪਰੰਤੂ ਇਸ ਦੇ ਉਲਟ ਜੇਕਰ ਸਾਡੇ ਵਪਾਰ ਨੂੰ ਘੁਣ ਲੱਗ ਜਾਏ, ਅਸੀਂ ਉੱਨਤੀ ਤੋਂ ਅਧੋਗਤੀ ਵੱਲ ਜਾਣ ਲੱਗੀਏ, ਤਾਂ ਇਸੀ ਪ੍ਰਕਾਰ ਉਹਨਾਂ ਦੇ ਵਿਚਾਰਾਂ ਦਾ ਇਸ ਗੱਲ 'ਤੇ ਬਹੁਤ ਬੁਰਾ ਪ੍ਰਭਾਵ ਪੈਂਦਾ ਹੈ। ਸਾਡੇ ਤੋਂ ਉਹਨਾਂ ਦਾ ਵਿਸ਼ਵਾਸ ਉੱਠ ਜਾਂਦਾ ਹੈ ਅਤੇ ਅੰਤ ਅਸੀਂ ਆਪਣੇ ਆਪ ਤੋਂ ਵਿਸ਼ਵਾਸ ਖੋ ਬੈਠਦੇ ਹਾਂ। ਜੇਕਰ ਤੁਹਾਡਾ ਆਪਣੇ ਉੱਪਰ ਵਿਸ਼ਵਾਸ ਹੈ, ਤਾਂ ਉਹ ਸ਼ਕਤੀਆਂ ਜੋ ਤੁਹਾਡੀ ਕਲਪਨਾ ਵਿੱਚ ਵੀ ਨਹੀਂ ਹੁੰਦੀਆਂ, ਤੁਹਾਡੀ ਸਹਾਇਤਾ ਲਈ ਆ ਪਹੁੰਚਣਗੀਆਂ। ਤੁਹਾਨੂੰ ਆਪਣੇ ਵਿਅਕਤੀਤਵ ਉੱਪਰ ਵਿਸ਼ਵਾਸ ਕਰਨਾ ਚਾਹੀਦਾ ਹੈ। ਅਸੀਂ ਜਿਸ ਕੰਮ ਨੂੰ ਕਰਨ ਦਾ ਪ੍ਰਯਤਨ ਕਰੀਏ, ਉਸ ਦੇ ਬਾਰੇ ਸਾਨੂੰ ਆਪਣੀ ਸਮਰੱਥਾ 'ਤੇ ਜਿੰਨਾ ਅਟੱਲ ਵਿਸ਼ਵਾਸ ਹੋਵੇਗਾ, ਸਾਡੀ ਸਫਲਤਾ ਵੀ ਓਨੀ ਹੀ ਨਿਸ਼ਚਿਤ ਹੋਵੇਗੀ। ਜੋ ਨਵਯੁਵਕ ਕਰਮ ਭੂਮੀ ਵਿੱਚ ਸਫਲ ਹੋਣ ਦੀ ਇੱਛਾ ਕਰਦੇ ਹੋਣ, ਉਹਨਾਂ ਨੂੰ ਆਪਣੇ ਮਨ ਵਿੱਚ ਇਹ ਨਹੀਂ ਸੋਚਣਾ ਚਾਹੀਦਾ ਕਿ ਸ਼ਾਇਦ ਮੈਂ ਸਫਲ ਨਾ ਹੋਵਾਂ। ਜੋ ਨੌਜਵਾਨ ਅਜਿਹੀਆਂ ਗੱਲਾਂ ਸੋਚਦਾ ਹੈ, ਅਜਿਹੇ ਵਿਚਾਰ ਮਨ ਵਿੱਚ ਰੱਖਦਾ ਹੈ ਅਤੇ ਅਜਿਹੇ ਕੰਮ ਕਰਦਾ ਹੈ, ਉਹ ਨਿਸ਼ਚੈ ਹੀ ਕਿਤੇ ਨਾ ਕਿਤੇ ਫਿਸਲ ਜਾਏਗਾ। ਉਸ ਦਾ ਨੁਕਸਾਨ ਹੋਏਗਾ, ਜਾਂ ਤਾਂ ਉਹ ਨੌਕਰੀ ਤੋਂ ਹੱਥ ਧੋ ਬੈਠੇਗਾ ਤੇ ਜਾਂ ਫਿਰ ਉਸ ਦਾ ਵਪਾਰ ਨਸ਼ਟ ਹੋ ਜਾਏਗਾ।
ਜੇਕਰ ਐਲਪਸ ਪਰਬਤ ਚੋਟੀ ਨੈਪੋਲੀਅਨ ਨੂੰ ਵੀ ਓਨੀ ਹੀ ਭਿਆਨਕ ਪ੍ਰਤੀਤ ਹੁੰਦੀ ਜਿੰਨੀ ਕਿ ਦੂਸਰੇ ਲੋਕਾਂ ਨੂੰ ਦਿਖਾਈ ਦਿੰਦੀ ਸੀ, ਤਾਂ ਉਹ ਕਦੀ ਵੀ ਉਸ ਦੀ ਕੜਕੜਾਂਦੀ ਠੰਡ ਨੂੰ ਪਾਰ ਨਾ ਕਰ ਸਕਦਾ। ਵਿਅਕਤੀ ਜੋ ਹਰ ਸਮੇਂ ਆਪਣੇ ਆਦਰਸ਼ਾਂ ਨੂੰ ਸਾਹਮਣੇ ਰੱਖਦਾ ਹੈ, ਜੋ ਰੁਕਾਵਟਾਂ ਅਤੇ ਕਠਿਨਾਈਆਂ ਦੀ ਚਿੰਤਾ ਨਹੀਂ ਕਰਦਾ, ਜੋ ਅਸਫਲਤਾ ਦਾ ਮੂੰਹ ਦੇਖਣ ਦੀ ਪਰਵਾਹ ਨਹੀਂ ਕਰਦਾ, ਜਿਸ ਨੂੰ ਆਪਣੀ ਸਫਲਤਾ ਅਤੇ ਜਿੱਤ 'ਤੇ ਪੂਰਾ ਵਿਸ਼ਵਾਸ ਹੁੰਦਾ ਹੈ, ਉਹ ਅੰਤ ਜਿੱਤਦਾ ਹੈ ਅਤੇ ਸਫਲਤਾ ਪ੍ਰਾਪਤ ਕਰਦਾ ਹੈ। ਜੋ ਕੁਝ ਬਣਨ ਦੀ ਸਾਡੀ ਅਭਿਲਾਸ਼ਾ ਹੈ, ਜੋ ਕੰਮ ਅਸੀਂ ਕਰਨਾ ਚਾਹੁੰਦੇ ਹਾਂ, ਉਸੇ ਉਦੇਸ਼ ਨੂੰ ਸੌਂਦੇ ਜਾਗਦੇ, ਉੱਠਦੇ ਬੈਠਦੇ, ਖਾਂਦੇ ਪੀਂਦੇ, ਹੱਸਦੇ ਰੋਂਦੇ ਹਰ ਸਮੇਂ ਆਪਣੇ ਅੱਖਾਂ ਦੇ ਸਾਹਮਣੇ ਰੱਖੋ। ਉਸੇ 'ਤੇ ਹੀ ਧਿਆਨ ਕੇਂਦਰਿਤ ਕਰੋ। ਇਹੀ ਸਫਲਤਾ ਅਤੇ ਸੁੱਖ ਦਾ ਦਰਸ਼ਨ। ਜੇਕਰ ਨਪੋਲੀਅਨ ਬੋਨਾਪਾਰਟ ਨਿਰਾਸ਼ ਹੋ ਕੇ ਬੈਠ ਜਾਂਦਾ ਅਤੇ ਇਹ ਘੋਸ਼ਣਾ ਕਰ ਦਿੰਦਾ ਕਿ ਇਸ ਮੁਹਿੰਮ ਵਿੱਚ ਜਿੱਤਣਾ ਮੇਰੇ ਵੱਸ ਦਾ ਕੰਮ ਨਹੀਂ, ਤਾਂ ਕੀ ਉਸ ਤੋਂ ਉਮੀਦ ਕੀਤੀ ਜਾ ਸਕਦੀ ਸੀ ਕਿ ਉਹਦੀ ਸੈਨਾ ਉਸ ਉੱਚੇ ਐਲਪਸ ਪਰਬਤ 'ਤੇ ਚੜ੍ਹ ਸਕਦੀ? ਜੇਕਰ ਇਹ ਗੱਲ ਸਮਝ ਆਉਂਦੀ ਹੈ ਤਾਂ ਨਿਸ਼ਚਿਤ ਰੂਪ ਵਿੱਚ ਇਸ ਗੱਲ ਨੂੰ ਮੰਨਣ ਵਿੱਚ ਕੋਈ ਸੰਕੋਚ ਨਹੀਂ ਹੋਣਾ ਚਾਹੀਦਾ ਕਿ ਤੁਸੀਂ ਆਪਣੀ ਸਮਰੱਥਾ ਵਿੱਚ ਡਰ ਅਤੇ ਸ਼ੱਕ ਦੇ ਕਾਰਨ ਕੋਈ ਅਜਿਹਾ ਕੰਮ ਨਹੀਂ ਕਰ ਸਕਦੇ ਜੋ ਤੁਹਾਡਾ ਸਮਾਰਕ ਹੈ। ਨੈਪੋਲੀਅਨ ਦੇ ਮਾਨਸਿਕ ਅੰਗਾਂ ਨੂੰ ਸੈਨਾ ਦਾ ਪੂਰਨ ਵਿਸ਼ਵਾਸ ਹੈ। ਉਸ ਦੀ ਆਗਿਆ 'ਤੇ, ਉਸ ਦੇ ਸੰਕੇਤ ਉੱਪਰ ਉਸ ਦੇ ਸਾਰੇ ਅੰਗ ਦੁੱਗਣਾ ਤਿੱਗਣਾ ਕੰਮ ਕਰਦੇ ਹਨ। ਸਾਰੀਆਂ ਮਾਨਸਿਕ ਸ਼ਕਤੀਆਂ ਇਸ ਇੰਤਜ਼ਾਰ ਵਿੱਚ ਰਹਿੰਦੀਆਂ ਹਨ ਕਿ ਵਿਸ਼ਵਾਸ ਕਦੋਂ ਸਾਨੂੰ ਆਗਿਆ ਦੇਵੇ ਅਤੇ ਅਸੀਂ ਉਸ ਦਾ ਪਾਲਣ ਕਰੀਏ। ਉਹ ਕਦੋਂ ਸਾਡੀ ਸੈਨਾ ਦਾ ਸੈਨਾਪਤੀ ਬਣੇ ਅਤੇ ਅਸੀਂ ਉਸ ਦੇ ਪਿੱਛੇ-ਪਿੱਛੇ ਚਲੇ ਜਾਈਏ। ਘੋੜਾ ਦੌੜਦਾ ਘੋੜਾ ਕਦੇ ਇਨਾਮ ਨਹੀਂ ਜਿੱਤ ਸਕਦਾ ਜੇਕਰ ਉਸ ਨੂੰ ਅੱਗੇ ਜਾਣ ਦਾ ਪੂਰਨ ਅਤੇ ਦ੍ਰਿੜ ਵਿਸ਼ਵਾਸ ਨਾ ਹੋਵੇ। ਵਿਸ਼ਵਾਸ ਨਾਲ ਜੋ ਸਾਹਸ ਅਤੇ ਦ੍ਰਿੜਤਾ ਉਤਪੰਨ ਹੁੰਦੀ ਹੈ, ਉਹੀ ਚੀਜ਼ ਹੈ ਜੋ ਤੁਹਾਡੀ ਸ਼ਕਤੀ ਦੇ ਭੰਡਾਰ ਦੀ ਅੰਤਮ ਬੂੰਦ ਵੀ ਕੱਢ ਲਿਆਉਂਦੀ ਹੈ। ਜੰਗਲੀ ਜਾਨਵਰਾਂ ਨੂੰ ਸਧਾਉਣ ਵਿੱਚ ਉਸ ਵਿਅਕਤੀ ਨੂੰ ਸਫਲਤਾ ਪ੍ਰਾਪਤ ਨਹੀਂ ਹੋ ਸਕਦੀ ਜੋ ਜੰਗਲੀ ਹਿੰਸਕ ਸ਼ੀਂਹਾਂ ਦੇ ਪਿੰਜਰੇ ਵਿੱਚ ਕੱਚੇ ਵਿਸ਼ਵਾਸ, ਡਰ, ਸ਼ੰਕਾ ਨਾਲ ਪਹਿਲੀ ਵਾਰ ਪ੍ਰਵੇਸ਼ ਕਰੇ। ਜੇਕਰ ਉਹ ਮਨ ਵਿੱਚ ਇਹੀ ਕਹੇ ਕਿ ਇਹਨਾਂ ਜੰਗਲੀ ਜਾਨਵਰਾਂ ਨੂੰ ਨਿਯੰਤਰਿਤ ਕਰਨ ਦਾ ਯਤਨ ਤਾਂ ਕਰਾਂਗਾ, ਪਰੰਤੂ ਮੈਨੂੰ ਵਿਸ਼ਵਾਸ ਨਹੀਂ ਕਿ ਮੈਂ ਅਜਿਹਾ ਕਰ ਸਕਦਾ ਹਾਂ ਜਾਂ ਨਹੀਂ। ਇੱਕ ਮਨੁੱਖ ਦਾ ਅਫਰੀਕਾ ਦੇ ਜੰਗਲ ਉੱਪਰ ਜਿੱਤ ਪ੍ਰਾਪਤ ਕਰਨ ਦਾ ਪ੍ਰਯਤਨ ਕਠਿਨ ਕੰਮ ਹੈ। ਅਜਿਹੇ ਮਨੁੱਖ ਨਿਰਸੰਦੇਹ ਹੋਣਗੇ ਜੋ ਅਜਿਹਾ ਕਰ ਸਕਦੇ ਹਨ, ਪਰੰਤੂ ਮੈਨੂੰ ਅਜਿਹਾ ਸ਼ੱਕ ਹੈ। ਅਜਿਹੇ ਵਿਅਕਤੀ ਦੀ ਸਫਲਤਾ ਦਾ ਕੀ ਪਤਾ?
ਜੇਕਰ ਉਹ ਡਰ ਅਤੇ ਸ਼ੱਕ ਦੇ ਭਾਵ ਨਾਲ ਜੰਗਲੀ ਜਾਨਵਰਾਂ ਕੋਲ ਜਾਏਗਾ, ਤਾਂ ਉਹ ਉਸ ਨੂੰ ਤੁਰੰਤ ਚੀਰ-ਫਾੜ ਕੇ ਟੁਕੜੇ-ਟੁਕੜੇ ਕਰ ਦੇਣਗੇ। ਅਟੁੱਟ ਸਾਹਸ ਹੀ ਉਸ ਦਾ ਰੱਖਿਅਕ ਹੋ ਸਕਦਾ ਹੈ। ਉਸ ਨੂੰ ਦਰਿੰਦਿਆਂ ਨੂੰ ਪਹਿਲਾਂ ਆਪਣੀਆਂ ਅੱਖਾਂ ਨਾਲ ਜਿੱਤਣਾ ਹੋਵੇਗਾ। ਜਦੋਂ ਸ਼ੇਰ ਦੀ ਅੱਖ ਨਾਲ ਅੱਖ ਮਿਲਾਏ, ਤਾਂ ਉਸ ਦੀ ਦ੍ਰਿਸ਼ਟੀ ਵਿੱਚ ਸਫਲਤਾ ਅਤੇ ਜਿੱਤ ਦਾ ਜਾਦੂ ਝਲਕਣਾ ਜ਼ਰੂਰੀ ਹੈ, ਕਿਉਂਕਿ ਡਰ ਦਾ ਥੋੜ੍ਹਾ ਪ੍ਰਦਰਸ਼ਨ ਵੀ ਖ਼ਤਰਨਾਕ ਸਿੱਧ ਹੋਏਗਾ। ਜੇਕਰ ਉਸਨੇ ਥੋੜ੍ਹੀ ਜਿਹੀ ਵੀ ਬੁਜ਼ਦਿਲੀ ਦਿਖਾਈ, ਤਾਂ ਉਸ ਨੂੰ ਜਾਨ ਤੋਂ ਹੱਥ ਧੋਣਾ ਪਵੇਗਾ। ਅਸਲੀਅਤ ਹੈ ਕਿ ਕੋਈ ਵਿਅਕਤੀ ਦ੍ਰਿੜ ਸੰਕਲਪ ਨਾਲ ਉਸ ਸਮੇਂ ਤੱਕ ਕੰਮ ਨਹੀਂ ਕਰ ਸਕਦਾ, ਜਦ ਤੱਕ ਉਸ ਨੂੰ ਪੂਰਾ-ਪੂਰਾ ਵਿਸ਼ਵਾਸ ਨਾ ਹੋ ਜਾਏ ਕਿ ਉਹ ਜਿਸ ਕੰਮ ਲਈ ਪ੍ਰਯਤਨਸ਼ੀਲ ਹੈ, ਉਸ ਨੂੰ ਪੂਰਾ ਕਰਕੇ ਛੱਡੇਗਾ। ਅਸਫਲ ਲੋਕਾਂ ਵਿੱਚ ਬਹੁਮਤ ਅਜਿਹੇ ਲੋਕਾਂ ਦਾ ਹੈ ਜਿਨ੍ਹਾਂ ਨੂੰ ਆਪਣੀ ਸਮਰੱਥਾ 'ਤੇ ਸੰਦੇਹ ਹੈ, ਆਪਣੇ ਉੱਪਰ ਵਿਸ਼ਵਾਸ ਨਹੀਂ ਹੈ। ਜਿਸ ਪਲ ਤੁਹਾਡੇ ਮਨ ਵਿੱਚ ਸੰਦੇਹ ਉਤਪੰਨ ਹੋ ਜਾਏ ਜਾਂ ਆਪਣੇ ਆਪ 'ਤੇ ਭਰੋਸਾ ਨਾ ਰਹੇ, ਤਾਂ ਸਮਝ ਲਵੋ ਕਿ ਤੁਸੀਂ ਦੁਸ਼ਮਣ ਅੱਗੇ ਹਥਿਆਰ ਸੁੱਟ ਦਿੱਤੇ ਹਨ ਅਤੇ ਦੁਸ਼ਮਣ ਦੀਆਂ ਸ਼ਰਤਾਂ ਮੰਨਣ ਲਈ ਤਿਆਰ ਹੋ ਗਏ ਹੋ। ਜਦੋਂ ਤੁਹਾਡੇ ਮਨ ਵਿੱਚ ਕਮਜ਼ੋਰੀ, ਨਿਰਾਸ਼ਾ ਅਥਵਾ ਸਮਰੱਥਹੀਣਤਾ ਦਾ ਵਿਚਾਰ ਆ ਜਾਏ, ਤਾਂ ਸਮਝ ਲਓ ਕਿ ਤੁਸੀਂ ਆਤਮ ਵਿਸ਼ਵਾਸ ਦਾ ਅਨੁਭਵ ਖੋ ਦਿੱਤਾ ਹੈ, ਜਿਸ ਦਾ ਅਰਥ ਹੈ ਕਿ ਤੁਸੀਂ ਆਪਣੀਆਂ ਸਾਰੀਆਂ ਸਫਲਤਾਵਾਂ ਦੀਆਂ ਬੁਨਿਆਦਾਂ ਖੋਖਲੀਆਂ ਕਰ ਰਹੇ ਹੋ। ਆਪਣੇ ਵਿਸ਼ਵਾਸ ਦੀ ਸ਼ਕਤੀ ਅਤੇ ਦ੍ਰਿਸ਼ਟੀ ਦੇ ਬਲ ਨਾਲ ਸਾਡਾ ਜੀਵਨ ਉੱਚ, ਸਧਾਰਨ ਅਤੇ ਮਹਾਨ ਬਣ ਜਾਂਦਾ ਹੈ। ਆਸ਼ਾ ਹੀ ਹੈ ਜੋ ਜੀਵਨ ਦੇ ਯਥਾਰਥ ਸਰੋਤਾਂ ਦੇ ਬੰਦ ਦਰਵਾਜ਼ੇ ਖੋਲ੍ਹ ਦਿੰਦੀ ਹੈ ਅਤੇ ਅਸੀਂ ਆਪਣੇ ਵਿਸ਼ਵਾਸ ਅਤੇ ਨਿਸ਼ਠਾ ਦੁਆਰਾ ਉਸ ਅਸੀਮ ਸ਼ਕਤੀ, ਉਸ ਪਰਮਪਿਤਾ ਤੱਕ ਪਹੁੰਚ ਸਕਦੇ ਹਾਂ। ਜਦੋਂ ਸਾਨੂੰ ਆਪਣੇ ਉੱਪਰ ਅਤੇ ਵਿਧਾਤਾ ਉੱਪਰ ਵਿਸ਼ਵਾਸ ਹੋ ਜਾਵੇ, ਤਾਂ ਅਸੀਂ ਕਠਿਨਾਈਆਂ ਦੇ ਪਹਾੜਾਂ ਨੂੰ ਉਖਾੜ ਸਕਦੇ ਹਾਂ ਅਤੇ ਸਾਡਾ ਜੀਵਨ ਜਿੱਤੀ ਹੋਈ ਸੈਨਾ ਦੀ ਤਰ੍ਹਾਂ ਆਪਣੇ ਆਦਰਸ਼ ਦੀ ਤਰਫ ਚੱਲ ਪੈਂਦਾ ਹੈ। ਕਦੇ ਵੀ ਮਨ ਵਿੱਚ ਸ਼ੰਕਾ ਨਾ ਆਉਣ ਦਿਓ, ਆਪਣੇ ਉੱਪਰ ਵਿਸ਼ਵਾਸ ਰੱਖੋ, ਤਾਂ ਉਹ ਸ਼ਕਤੀਆਂ ਜੋ ਤੁਹਾਡੀ ਕਲਪਨਾ ਵਿੱਚ ਨਹੀਂ ਹੋਣਗੀਆਂ, ਸਾਰੀਆਂ ਤੁਹਾਡੀ ਸਹਾਇਤਾ ਲਈ ਆ ਪਹੁੰਚਣਗੀਆਂ। ਕੇਵਲ ਤੁਸੀਂ ਆਪਣੇ ਵਿਅਕਤੀਤਵ 'ਤੇ ਭਰੋਸਾ ਕਰਨਾ ਸ਼ੁਰੂ ਕਰ ਦਿਓ। ਤੁਹਾਡੀ ਹਰ ਸ਼ੰਕਾ ਦਾ ਹੱਲ ਤੁਹਾਡੇ ਕੋਲ ਹੈ। ਧੰਨਵਾਦ।